ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਹੋਰ ਵੀਡੀਓ ਲੈ ਕੇ ਆਏ ਹਾਂ। ਬਾਬਾ ਦੀਪ ਸਿੰਘ ਨਗਰ, 100 ਗਜ ਦੀ ਕੋਠੀ। ਡਿਮਾਂਡ ਇਹਦੀ 17 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਦੋ ਬੈੱਡਰੂਮ ਹੈ, ਲੌਬੀ, ਕਿਚਨ ਤੇ ਬਾਥਰੂਮ ਹੈ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇਗੇ, ਐਡ ਬਿਲਕੁਲ ਫ੍ਰੀ ਹੈ। ਦੋ ਬੈੱਡਰੂਮ, ਕਿਚਨ ਤੇ ਬਾਥਰੂਮ। ਡਿਮਾਂਡ ਇਹਦੀ 17 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਰੰਗ ਰੋਗਨ, ਜੋੜੀ ਪੱਲੇ ਬਹੁਤ ਵਧੀਆ ਲੱਗੇ ਹੋਏ ਆ। ਬਾਕੀ ਤੁਸੀਂ ਆ ਦੇਖ ਹੀ ਰਹੇ ਆ ਕੋਠੀ। ਬਾਬਾ ਦੀਪ ਸਿੰਘ ਨਗਰ, ਮੈਕਸ ਹਸਪੀਟਲ ਦੀ ਬੈਕ ਸਾਈਡ। ਪੀਓਪੀ ਦਾ ਤੇ ਟਾਇਲ ਦਾ ਕੰਮ ਬਹੁਤ ਵਧੀਆ ਹੋਇਆ ਵਾ ਤੇ ਪੌੜੀਆਂ ਦੀ ਰੇਲਿੰਗ ਦਾ ਬਹੁਤ ਹੀ ਵਧੀਆ ਕੰਮ ਹੋਇਆ ਵਾ। ਸਟੀਲ ਦੀ ਰੇਲਿੰਗ ਲੱਗੀ ਵੀ ਹੈ। ਬਹੁਤ ਹੀ ਵਧੀਆ ਲੋਕੇਸ਼ਨ ਦੇ ਵਿੱਚ ਕੋਠੀ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।